ਸਨੀ, ਇੱਧਰ ਆ ਪੁੱਤ, ਇੱਥੇ ਬਹਿ ਤੇ ਮੇਰੀ ਗੱਲ ਸੁਣ।
ਕੀ ਗੱਲ ਆ ਮੰਮੀ?
ਵੇ ਗੱਲ ਕਾਦੀ ਆ?
ਹੈਂ?
ਕਿੰਨੇ ਦਿਨ ਹੋ ਗਏ ਕੁੜੀ ਨੂੰ ਫੇਰਾ ਪਾ ਕੇ ਗਈ ਨੂੰ, ਹੈ ਤੇ ਹੁਣ ਲੈਣ ਨਹੀਂ ਜਾਣਾ। ਸਾਡੇ ਘਰ 'ਚ ਵੇਖ ਲੈ ਹਾਲਾਤ ਸਾਰਿਆਂ ਦੇ, ਕੋਈ ਸਲਾਹ ਨਹੀਂ, ਕੋਈ ਗੱਲ ਨਹੀਂ, ਬਾਤ ਨਹੀਂ। ਹੁਣ ਮੈਨੂੰ ਕੱਲੀ ਨੂੰ ਫਿਕਰ ਵਾ, ਫੇਰ ਕਹਿਣਾ ਅਸੀਂ ਕਰਦੇ ਬੜਾ ਵਾ ਕੁੜੀ ਦੇ ਨਾਲ।
ਉਹ ਚੱਲ ਮੇਰੀ ਗੱਲ ਸੁਣੋ, ਤੁਸੀਂ ਮੇਰੀ ਗੱਲ, ਇੰਨੇ ਜਾਣੇ ਨੇ ਸਾਰਿਆਂ ਨੇ ਆਪਾਂ ਥੋੜੀ ਜਾਣਾ ਵਾ, ਤੁਸੀਂ ਤੇ ਡੈਡੀ ਚੱਲ ਜਾਓ ਬਸ। ਸਲਾਹ ਕਾਹਦੀ ਕਰਨੀ ਹੈ? ਡੈਡੀ ਨਾਲ ਸਲਾਹ ਕਰੋ ਤੇ ਜਿੱਦਣ ਜਾਣਾ ਚੱਲ ਜਾਓ।
ਲੈ ਸੁਖੀ ਸਾਂਦੀ, ਮੈਂ ਤੇ ਡੈਡੀ ਕੋ ਚੱਲ ਜੀਏ, ਪਹਿਲੀ ਵਾਰ ਜਾਣਾ ਵਾ, ਠੀਕ ਆ ਨਾ? ਆਪਾਂ ਲੈਣ ਜਾਣਾ ਧੀ ਆਪਣੀ ਨੂੰ।
ਓਏ ਮੰਮੀ, ਚੰਗੇ ਨਹੀਂ ਲੱਗਦਾ ਸਾਰੇ ਜਾਣੇ, ਤਿੰਨ ਜਾਣੇ ਤੇ ਉਹ ਆਪ ਆਈ ਸੀ ਅਮਨ ਹੋਣੀ।
ਚੱਲ ਫਿਰ ਕੀ ਆ?
ਆਹੋ।
ਵੇ ਹੁਣ ਭਰਾ ਭਰਜਾਈਆਂ ਵਾ, ਜੇ ਮੈਂ ਤੇ ਤੇਰਾ ਪਿਓ ਚੱਲ ਜਾਂਗੇ ਤੇ ਕਹਿਣਾ ਵਾ ਕਿ ਮਾਂ ਆਪੇ ਪ੍ਰਧਾਨ ਆ ਹਰ ਥਾਂ ਤੇ, ਹੈ ਨਾ ਕੋਈ ਭਰਾ ਆ ਨਾ ਭਰਜਾਈ ਆਈ, ਜਾਣਾ ਤੇ ਪੈਣਾ ਹੀ ਆ ਪੁੱਤ ਇੱਕ ਜਣੇ ਨੂੰ ਨਾਲ।
ਚੱਲ ਉਹ ਚੱਲ ਜਾਂਗੇ, ਪਰ ਸਾਰੇ ਜਾਣੇ ਨਹੀਂ ਨਾ ਜਾਣਾ, ਬੰਦਾ ਚੰਗਾ ਨਹੀਂ ਲੱਗਦਾ ਮੰਮੀ, ਨਵਾਂ ਨਵਾਂ ਕੰਮ ਵਾਲੇ।
ਵੇ ਸਾਰੇ ਜਣੇ ਨਾ ਜਾਓ, ਮੈਂ ਕਿਹੜਾ ਕਿਹਾ ਸਾਰੇ ਚੱਲ ਜਾਓ, ਪਰ ਸਲਾਹ ਤੇ ਕਰੋ ਬਹਿ ਕੇ ਵੀ ਕਿੰਨੇ ਜਾਣਾ ਵਾ, ਕਿੰਨੇ ਨਹੀਂ ਜਾਣਾ, ਉੱਥੇ ਕੱਪੜਾ ਲੀੜਾ ਚਾਹੀਦਾ ਵਾ, ਸਾਰਾ ਕੰਮ ਹੋਣਾ ਚਾਹੀਦਾ ਵਧੀਆ, ਤੇ ਤੁਹਾਨੂੰ ਨਹੀਂ ਪਤਾ ਲੱਗਦਾ।
ਉਹ ਮੰਮੀ ਮੇਰੀ ਗੱਲ ਸੁਣ, ਇਹ ਤੇ ਕੰਮ ਸਾਰੇ ਜਨਾਨੀਆਂ ਦੇ ਆ ਵੀ ਕੀ ਲੈਣਾ, ਕੀ ਦੇਣਾ, ਕੀ ਖੜਨਾ, ਹੁਣ ਸਾਨੂੰ ਕੀ ਪਤਾ ਇਹ ਚੀਜ਼ ਦਾ? ਤੇ ਤੁਸੀਂ ਕਰ ਸਲਾਹ ਕਿਹਨਾਂ ਕਰਨੀ, ਤੁਹਾਨੂੰ ਪਤਾ ਹੀ ਆ, ਤੇ ਤੁਸੀਂ ਕਰੋ ਗੱਲ, ਜਦੋਂ ਜਾਣਾ ਵਾ ਚੱਲ ਜਾਂਦੇ ਆ।
ਲੈ ਮੈਂ ਇਕੱਲੀ ਕਿੱਦਾਂ ਸਲਾਹ ਕਰ ਲਾਂ ਵੇ? ਆ ਹੁਣ ਨਾ ਤੇ ਸ਼ਰਨ ਆ ਨਾ, ਬੜਾ ਏਕਾ ਹੋਇਆ ਦੋਵਾਂ ਜਾਣੀਆਂ ਦਾ, ਮੂੰਹ ਜੋੜ ਜੋੜ ਕੇ ਮੇਰੀਆਂ ਚੁਗਲੀਆਂ ਕਰ ਕਰ ਮਰਚਦੀਆਂ ਵਾ।
ਓਏ ਮੰਮੀ, ਯਾਰ ਤੁਹਾਡੇ ਦਿਮਾਗ 'ਚੋਂ ਇਹ ਵਹਿਮ ਜਾਂਦਾ ਹੀ ਨਹੀਂ, ਪਤਾ ਨਹੀਂ ਕੀ ਗੱਲ ਆ।
ਅੱਛਾ, ਮੇਰੇ ਦਿਮਾਗ ਦਾ ਵਹਿਮ ਆ? ਕਦੀ ਪੁੱਛਿਆ ਉਹਨਾਂ ਨੇ ਵੀ ਮੰਮੀ ਅਮਨ ਨੂੰ ਲੈਣ ਜਾਣਾ ਵਾ, ਕੱਪੜਾ ਲੀੜਾ ਚਾਹੀਦਾ ਵਾ, ਜਾ ਕੇ ਲੈ ਆਈਏ? ਇਹ ਨਵਾਂ ਧੀਆਂ, ਇਹਨਾਂ ਨੂੰ ਪਤਾ ਨਹੀਂ ਲੱਗਦਾ।
ਤੇ ਚੱਲ ਮੇਰੀ ਗੱਲ ਸੁਣੋ, ਤੁਸੀਂ ਆਪ ਪੁੱਛ ਲਓ ਉਹਨਾਂ ਨੂੰ।
ਅੱਛਾ, ਮੈਂ ਪੁੱਛਿਆ ਕਰਾਂ ਹੁਣ, ਮੈਂ ਮਗਰ ਮਗਰ ਫਿਰਾਂ ਇਹਨਾਂ ਦੇ, ਇਹ ਮਹਾਰਾਣੀਆਂ ਵਾ ਨਾ।
ਉਹ ਆਂਦੀਆਂ ਵਾ ਵੀ ਮੰਮੀ ਨਿੱਕੀ ਨਿੱਕੀ ਗੱਲ ਤੇ ਸਾਨੂੰ ਮਤਲਬ ਵੀ ਕਰਦੀ ਆ ਨੋਕਾ ਟੋਕੀ, ਤੇ ਤੁਸੀਂ ਵੀ ਹੁਣ ਆਪਣਾ ਸੁਭਾਅ ਬਦਲ ਲਓ, ਹੁਣ ਕੀ ਕਰਨਾ ਤੁਸੀਂ ਉਹ ਸੁਭਾਅ ਰੱਖ ਕੇ।
ਵੇ ਮੇਰੇ ਸੁਭਾਅ ਨੂੰ ਕੀ ਹੋਇਆ ਵਾ, ਹੈ? ਇਹ ਚੰਗੀਆਂ ਹੋਣ ਤੇ ਮੇਰਾ ਦਿਮਾਗ ਨਹੀਂਗਾ ਖਰਾਬ।
ਓਏ ਮੰਮੀ ਚੰਗੀਆਂ ਨੇ, ਤੁਸੀਂ ਤੇ ਜਾਣ ਕੇ ਇਦਾਂ ਕਰਦੇ ਹੋ। ਬਾਕੀ ਸਲਾਹ ਕਿਉਂ ਨਹੀਂ ਕਰਦੀਆਂ? ਮੈਂ ਹੁਣੇ ਕਹਿਣਾ ਵਾ ਸਰਨ ਨੂੰ, ਤੇ ਬਾਕੀ ਪਿੰਦਰ ਨਾਲ ਵੀ ਮੈਂ ਗੱਲ ਕਰ ਲੈਣਾ ਵਾ।
ਪਿੰਦਰ ਨਾਲ ਵੀ ਗੱਲ ਕਰ ਲਾ ਤੇ ਜਾ ਪੁੱਛ ਜਾ ਕੇ ਸ਼ਰਨ ਨੂੰ ਵੀ ਇਹਨੇ ਇੱਕ ਵਾਰੀ ਪੁੱਛਿਆ ਮੈਨੂੰ ਆਣ ਕੇ ਵੀ ਮੰਮੀ ਜਾਣਾ ਉੱਥੇ, ਉੱਥੇ ਕੀ ਕੀ ਬਣਦਾ ਵਾ।
ਉਹ ਮੰਮੀ ਮੇਰੀ ਗੱਲ ਸੁਣੋ, ਉਹ ਤੇ ਤੁਹਾਨੂੰ ਪਤਾ ਹੀ ਆ ਵੀ ਚੱਲ ਉਹਨਾਂ ਦਾ ਦਿਮਾਗ ਇੰਨਾ ਨਹੀਂ ਹੈਗਾ, ਤੇ ਤੁਹਾਨੂੰ ਪਤਾ ਵਾ ਤੁਸੀਂ ਤੇ ਘਰ ਦੇ ਮੇਨ ਬੰਦੇ ਹੋ, ਤੇ ਤੁਸੀਂ ਸਗੋਂ ਉਹਨਾਂ ਨੂੰ ਨਾਲ ਲੈ ਕੇ ਚੱਲੋ ਨਾ, ਉਹਨਾਂ ਨੇ ਤੁਹਾਨੂੰ ਨਾਲ ਲੈ ਕੇ ਥੋੜੀ ਚੱਲਣਾ ਵਾ।
ਚੱਲ ਜਾ ਫਿਰ, ਜਾ ਕੇ ਪੁੱਛ ਤੇ ਸਹੀ ਇਹਨੂੰ।
ਤੇ ਤੁਸੀਂ ਮੇਰੀ ਗੱਲ ਸੁਣੋ, ਆਪ ਪੁੱਛ ਲੈਂਦੇ ਤੇ ਤੁਹਾਨੂੰ ਉਹਨਾਂ ਨੇ ਮਨਾ ਕਰ ਦੇਣਾ ਸੀ।
ਮੈਂ ਨੀ ਗਾ ਪੁੱਛਣਾ ਤੇ ਨਾ ਮੇਰੇ ਕੋ ਆਸ ਕਰੀ।
ਫਿਰ ਤੇ ਫਿਰ ਇਹੀ ਤੇ ਗੱਲ ਵਾ ਤੁਹਾਡੀ, ਆਪ ਤੁਸੀਂ ਸਾਡੇ ਨਹੀਂ ਜੇ ਆਪਣੀ ਆਕੜ ਤੇ ਕਹਿੰਦੇ ਹੋ ਵੀ ਉਹ ਮੈਨੂੰ ਪੁੱਛਦੀਆਂ ਨਹੀਂ, ਉਹ ਅਜੇ ਆ।
ਇਹ ਆਕੜ ਨੀ ਗੀ, ਇਹ ਮਾਣ ਹੁੰਦਾ ਵਾ, ਠੀਕ ਆ ਨਾ? ਹੁਣ ਵੱਡੀ ਆ ਮੈਂ, ਫਰਜ਼ ਇਹਨਾਂ ਦਾ ਬਣਦਾ, ਮੇਰਾ ਨਹੀਂ ਬਣਦਾ।
ਓਏ ਫਰਜ਼ ਤੁਹਾਡਾ ਬਣਦਾ, ਠੀਕ ਆ, ਤੁਸੀਂ ਵੱਡੇ ਹੋ, ਤੁਹਾਨੂੰ ਰੋਟੀ ਪਾਣੀ ਖਵਾਲਣ ਡੀਆਂ, ਘਰ ਦਾ ਕੰਮ ਕਰਨ ਡੀਆਂ ਵਾ, ਤੇ ਇਹੋ ਜਿਹੇ ਕੰਮ ਤਾਂ ਤੁਸੀਂ ਵੇਖਣੇ ਆ ਨਾ, ਕਿੱਥੇ ਕੀ ਲੈਣਾ, ਕਿੱਥੇ ਕੀ ਦੇਣਾ।
ਆਹੋ। ਸਾਨ ਕਰਨ ਡੀਆਂ ਸਾਨ ਕਰਨ ਡੀਆਂ ਨਾ ਮੇਰੇ ਸਿਰ ਤੇ ਰੋਟੀ ਪਾਣੀ ਖਵਾ ਲੈਣ ਡੀਆਂ ਮੈਨੂੰ।
ਓਏ ਬਾਬਾ, ਤੁਹਾਨੂੰ ਤਾਂ ਜਿਹੜੀ ਚੰਗੀ ਗੱਲ ਕਵਾਂ ਤੁਸੀਂ ਉਹਦਾ ਉਲਟਾ ਹੀ ਮਤਲਬ ਕੱਢਣਾ ਹੁੰਦਾ। ਬਾਕੀ ਕੋਈ ਨਹੀਂ, ਮੈਂ ਸਰ ਨੂੰ ਕਹਿ ਦਿੰਦਾ ਵਾ, ਸਲਾਹ ਕਿਉਂ ਨਹੀਂ ਕਰਦੀਆਂ ਉਹ।
ਕਹਿ ਫਿਰ ਜਾ ਕੇ।
ਆਹੋ।
ਆਇਆ ਵੱਡਾ ਰੋਟੀ ਪਾਣੀ ਦੇਣ ਵਾਲਾ, ਸ਼ਰਮ ਤੇ ਹੈ ਹੀ ਨਹੀਂ ਇਹ ਟੱਬਰ ਨੂੰ ਹੈ। ਹੁਣ ਮੈਂ ਕਲਪੀ ਆ ਨਾ, ਰੌਲਾ ਪਾਇਆ ਵਾ ਤੇ ਫੇਰ ਹੁਣ ਜਾ ਕੇ ਗੱਲ ਛੇੜਨੀ ਆ। ਆਪਣੇ ਆਪ ਤੇ ਕੋਈ ਕੁੰਦਾ ਹੀ ਨਹੀਂ, ਗੂੰਗੇ ਹੀ ਬਣੇ ਆ ਸਾਰੇ।
ਸਰਨ।
ਹਾਂਜੀ।
ਕੀ ਕਰਨ ਦੀ?
ਕੁਛ ਨਹੀਂ, ਪਾਣੀ ਡਈ ਹਾਂ ਪਾਉਣ ਇਹਨਾਂ ਨੂੰ।
ਮੇਰੀ ਗੱਲ ਸੁਣ, ਤੁਸੀਂ ਮੰਮੀ ਦਾ ਕਹਿਣਾ ਕਿਉਂ ਨਹੀਂ ਮੰਨਦੀਆਂ?
ਕਿਉਂ, ਹੁਣ ਕੀ ਹੋ ਗਿਆ ਵਾ?
ਯਾਰ ਮੇਰੀ ਗੱਲ ਸੁਣ, ਮੰਮੀ ਕਹਿਣ ਡਈ ਆ ਵੀ ਆਪਾਂ ਕੁੜੀ ਨੂੰ ਲੈਣ ਜਾਣਾ ਵਾ ਅਮਨ ਨੂੰ, ਤੇ ਆਂਦੀ ਵੀ ਕੋਈ ਸਲਾਹ ਨਹੀਂ, ਕੋਈ ਗੱਲ ਨਹੀਂ, ਬਾਤ ਨਹੀਂ ਕਰਦੀ।
ਤੇ ਦੱਸ ਹਾਂ, ਮੰਮੀ ਨੇ ਕਿਹੜਾ ਸਾਨੂੰ ਦੱਸਿਆ ਵਾ? ਮੰਮੀ ਦੱਸਦੇ ਹਾਂ, ਦੱਸਦੇ ਤਾਂ ਸਹੀ ਵੀ ਲੈਣ ਜਾਣਾ ਕੁੜੀ ਨੂੰ। ਮੰਮੀ ਨੇ ਤਾਂ ਸਾਡੇ ਨਾਲ ਕੋਈ ਗੱਲ ਹੀ ਨਹੀਂ ਕੀਤੀ।
ਤੇ ਤੁਹਾਨੂੰ ਪਤਾ ਨਹੀਂਗਾ ਵੀ ਲੈਣ ਜਾਣਾ ਵਾ?
ਤੇ ਦੱਸ ਹਾਂ, ਉਹ ਗੱਲ ਕਰ ਦਿੰਦੇ ਤੇ ਇਹ ਚ ਕਿਹੜੀ ਗੱਲ ਸੀਗੀ?
ਮੇਰੀ ਗੱਲ ਸੁਣ, ਤੂੰ ਆਪਣੀ ਥੋੜੀ ਜਿਹੀ ਆਕੜ ਨਾ ਛੱਡ ਦੇ ਹੁਣ। ਮੈਂ ਵੇਖਣ ਡਿਆ ਵਾਂ ਵੀ ਤੂੰ ਹੀ ਬੜੀ ਹੋ ਗਈ ਆ ਹੁਣ।
ਹਾਏ ਦੱਸ, ਮੈਂ ਹੁਣ ਇਹ ਚ ਕਿਹੜੀ ਆਕੜ ਕਰਨ ਡਈ ਆ? ਮੰਮੀ ਸਾਡੇ ਨਾਲ ਗੱਲ ਕਰ ਦਿੰਦੇ ਤਾਂ ਅਸੀਂ ਵੀ ਕੋਈ ਗੱਲ ਕਰਦੇ। ਹੁਣ ਤੁਹਾਡੇ ਨਾਲ ਮੰਮੀ ਨੇ ਗੱਲ ਕਰ ਕੀਤੀ ਆ ਨਾ।
ਤੇ ਤੁਹਾਨੂੰ ਪਤਾ ਵਾ ਨਾ, ਕੁੜੀਆਂ ਨੂੰ ਤੇ ਪਤਾ ਹੀ ਹੁੰਦਾ ਵਾ ਵੀ ਕਦੋਂ ਲੈਣ ਜਾਣਾ ਕਦੋਂ ਨਹੀਂ। ਹੁਣ ਸਾਨੂੰ ਥੋੜੀ ਪਤਾ ਇਹ ਚੀਜ਼ ਦਾ। ਤੇ ਤੁਸੀਂ ਆਪ ਹੀ ਸਗੋਂ ਮੰਮੀ ਨੂੰ ਪੁੱਛ ਲਓ ਵੀ ਕਿੱਦਣ ਜਾਣਾ ਕਿੱਦਣ ਨਹੀਂ।
ਹੁਣ ਮੰਮੀ ਨੇ ਤੁਹਾਨੂੰ ਦੱਸ ਹੀ ਦਿੱਤਾ, ਮੈਂ ਉੱਥੇ ਕੀ ਪੁੱਛਣਾ ਮੰਮੀ ਨੂੰ?
ਤੂੰ ਪੁੱਛ ਇੱਕ ਵਾਰੀ ਆਪ, ਕਰ ਮੰਮੀ ਨਾਲ ਗੱਲ।
ਕੋਈ ਗੱਲ ਨਹੀਂ, ਪੁੱਛ ਲੈਣੀ ਆ ਮੈਂ ਵੀ।
ਆਹੋ, ਤੇ ਆਕੜ ਆਪਣੀ ਛੱਡ ਦੇ ਤੂੰ ਥੋੜੀ ਦੇਰ, ਮੈਂ ਦੱਸਣ ਡਿਆ।
ਨਹੀਂ, ਮੇਰੀ ਗੱਲ ਸੁਣੋ, ਇਹ 'ਚ ਆਕੜ ਵਾਲੀ ਕਿਹੜੀ ਗੱਲ ਵਾ?
ਮੇਰੀ ਗੱਲ ਸੁਣ, ਮੈਂ ਤੈਨੂੰ ਵੇਖਣ ਡਿਆ ਵਾਂ, ਤੂੰ ਵੀ ਹੁਣ ਨਵ ਵੱਲ ਵੇਖ ਕੇ ਨਾ ਤੇ ਰੰਗ ਫੜਨ ਡਈ ਉਹਦੇ ਵਾਲੇ।
ਦੱਸ ਤਾਂ ਕਿੱਦਾਂ ਦੀਆਂ ਡੇ ਗੱਲਾਂ ਕਰਨ, ਤੁਸੀਂ ਤਾਂ ਲੜ ਨਹੀਂ ਪੈਣ ਡਏ ਜੇ ਮੇਰੇ ਨਾਲ।
ਆਹੋ। ਮੈਂ ਜਿਹੜੀ ਤੈਨੂੰ ਗੱਲ ਸਮਝਾਤੀ, ਹੁਣ ਆਕੜ ਆਪਣੀ ਛੱਡ ਦੇ ਤੇ ਮੰਮੀ ਨਾਲ ਜਾ ਕੇ ਸਲਾਹ ਕਰ, ਪੁੱਛ ਉਹਨੂੰ।
ਮੈਂ ਕਿਹਾ ਤੇ ਹੈਗਾ, ਮੈਂ ਪੁੱਛ ਲੈਣੀ ਆ, ਚਲ ਜਾਨੀ ਆ।
ਆਹੋ।
ਲੜ ਨਹੀਂ ਪੈਂਦੇ ਆ, ਹੁਣ ਪਤਾ ਨਹੀਂ ਮੰਮੀ ਨੇ ਕਿਹੜੀ ਪੱਟੀ ਪੜਾਤੀ ਹੈ।
ਇੱਦਾਂ ਕਰਦੀ, ਮੰਮੀ ਉਹਨਾਂ ਨੂੰ ਫੋਨ ਲਾਉਂਦੀ ਆ। ਕਿੰਨੇ ਦਿਨ ਹੋਏ ਆ, ਗੱਲ ਹੀ ਨਹੀਂ ਹੋਈ। ਉਹਨਾਂ ਨੇ ਦੱਸਿਆ ਹੀ ਨਹੀਂ ਕਿੱਦਣ ਆਉਣਾ ਵਾ। ਜੇ ਨਾ ਆਏ ਤੇ ਫੇਰ ਇਹਨੇ ਗੱਲਾਂ ਕਰਨੀਆਂ ਸੱਸ ਮੇਰੀ ਨੇ ਵੀ। ਮੈਂ ਆਪ ਹੀ ਕਰਦੀ ਆ।
ਅਮਨ ਦਾ ਫੋਨ। ਹੈਲੋ।
ਹੈਲੋ ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਆ? ਹਾਂ ਪੁੱਤ, ਮੈਂ ਵੀ ਠੀਕ ਆ। ਹਾਂ, ਨਹੀਂ ਨਹੀਂ ਪੁੱਤ, ਆਉਣਾ ਕਿਉਂ ਨਹੀਂਗਾ? ਆਹੋ, ਮੈਂ ਤੇ ਅੱਜ ਹੀ ਡਈ ਸਲਾਹ ਕਰਨ ਸਨੀ ਦੇ ਨਾਲ। ਹਾਂ, ਲੈ ਦੱਸ ਕਿੱਦਾਂ ਦੀਆਂ ਗੱਲਾਂ ਕਰਦੀ ਆ। ਹੁਣ ਅਸੀਂ ਕਿਹੜਾ ਹੱਥ ਲਮਕਾਉਂਦੇ ਆ ਜਾਣਾ ਪੁੱਤ। ਆਹੋ, ਸੌ ਸਲਾਹ ਕਰਨੀ ਹੁੰਦੀ ਆ, ਕੱਪੜਾ ਲੀੜਾ ਲਿਆਉਣਾ ਵਾ, ਨਾ ਲਿਆਈਏ? ਹਾਏ ਹਾਏ, ਕਿੱਦਾਂ ਦੀਆਂ ਗੱਲਾਂ ਕਰਨ ਡਈ ਆ ਤੂੰ? ਪਹਿਲੀ ਵਾਰੀ ਆਉਣਾ ਪੁੱਤ ਤੇ ਹੱਥ ਲਮਕਾਉਂਦੇ ਕਿੱਦਾਂ ਆ ਜਾਈਏ ਆਪਾਂ?
ਅੱਛਾ, ਪੈਸੇ ਦੇ ਦਈਏ? ਚੱਲ ਹਾਵੀ ਗੱਲ ਸਿਆਣੀ ਓਦਾਂ ਤੇ। ਆਹੋ, ਚੱਲ ਤੇਰੀ ਕੋਈ ਚੀਜ਼ ਬਣ ਜੂਗੀ। ਪਰ ਮੈਨੂੰ ਇੱਕ ਗੱਲ ਦੱਸ, ਤੇਰੀ ਸੱਸ ਕੋਈ ਗਲਤ ਨਾ ਕਰੂਗੀ? ਅੱਛਾ ਅੱਛਾ, ਨਾ ਪਹਿਲੇ ਪਸੰਦ ਨਹੀਂ ਆਏ? ਲੈ ਦੱਸ ਦੇ ਜੇ ਕੋਈ ਗੱਲ ਹੈਗੀ ਆ ਤੇ। ਠੀਕ ਵਾ, ਚੱਲ ਕੋਈ ਗੱਲ ਨਹੀਂ, ਆਪਾਂ ਕੱਪੜੇ ਵੀ ਲਿਆਉਣੇ ਆ ਤੇ ਉਹ ਵੀ ਤੈਨੂੰ ਪੈਸੇ ਦੇ ਜਾਂਗੇ ਜੇ ਤੂੰ ਆਨੀ ਆ ਤੇ। ਪਰ ਇੱਕ ਗੱਲ ਆ ਵੀ ਤੇਰੀ ਸੱਸ ਕੱਲ ਨੂੰ ਤੈਨੂੰ ਮਿਹਣਾ ਨਾ ਮਾਰੇ ਵੀ ਤੇਰੀ ਮਾਂ ਹੱਥ ਲਮਕਾਉਂਦੀ ਆ ਗਈ ਸੀ। ਆਹੋ, ਇਹ ਸੋਚ ਲਈ ਹੁਣ ਤੂੰ। ਏਦਾਂ ਕਰ, ਤੂੰ ਪ੍ਰਾਹੁਣੇ ਨਾਲ ਸਲਾਹ ਕਰ ਲਾ ਤੇ ਮੈਨੂੰ ਫੋਨ ਕਰਕੇ ਅਜੇ ਵੀ ਦੱਸ ਦੇ ਵੀ ਕੱਪੜੇ ਲਿਆਈਏ ਕਿ ਜਾਂ ਪੈਸੇ ਦੇ ਜਾਈਏ। ਅੱਛਾ, ਚੱਲ ਠੀਕ ਆ ਫਿਰ, ਜਿੱਦਾਂ ਤੂੰ ਕਹਿੰਨੀ ਆ। ਆਹੋ, ਅੱਜ ਤੇ ਨਹੀਂ ਤੇ ਕੱਲ ਤੇ ਪੱਕਾ ਆ, ਕੱਲ ਤੇ ਆਵਾਂਗੇ ਆਪਾਂ। ਹੂੰ, ਆਹੋ ਆਹੋ, ਠੀਕ ਆ, ਚੱਲ ਠੀਕ ਆ ਫਿਰ। ਹੈਂ, ਚੰਗਾ, ਸਤਿ ਸ਼੍ਰੀ ਅਕਾਲ। ਪਤਾ ਨਹੀਂ ਕਿਉਂ ਮਨਾ ਕਰਤਾ ਇਹਨੇ ਵੀ ਕੱਪੜੇ ਨਾ ਲੈ ਕੇ ਆਇਓ। ਹੋ ਸਕਦਾ ਵਾ ਉਹਨਾਂ ਨੇ ਘਰ 'ਚ ਸਲਾਹ ਕੀਤੀ ਹੋਵੇ। ਉਹਦਾ ਸੱਸ ਉਹਦੀ ਸਿਆਣੀ ਆ, ਕਹਿੰਦੀ ਹੋਊਗੀ ਵੀ ਕੀ ਕਰਨੇ ਕੱਪੜੇ ਇਕੱਠੇ ਕਰ ਕਰਕੇ ਪੇਟੀ 'ਚ ਰੱਖਣੇ ਆ। ਤੇ ਚੱਲ ਮੇਰੀ ਧੀ ਤੇ ਸੌਖੀ ਰਹੂਗੀ ਨਾ, ਆਪੇ ਕੋਈ ਚੀਜ਼ ਬਣਾ ਲੂਗੀ, ਪੈਸੇ ਦੇਵਾਂਗੇ ਤੇ। ਚੱਲ ਮਰਜ਼ੀ ਉਹਨਾਂ ਦੀ, ਆਪਾਂ ਤੇ ਪੈਸੇ ਖਰਚਣੇ ਸੀਗੇ, ਕੱਪੜੇ ਵੀ ਬਣਾਉਣੇ ਸੀ ਤੇ ਉਦਾਂ ਵੀ ਦੇਵਾਂਗੇ। ਚਲੋ ਠੀਕ ਆ ਫਿਰ।
ਚੱਲ ਇਹ ਵੀ ਵਧੀਆ ਏ, ਮੈਂ ਮੰਮੀ ਨੂੰ ਕੱਪੜਿਆਂ ਵੱਲੋਂ ਮਨਾ ਕਰਤਾ ਏ, ਕੱਪੜੇ ਨਾ ਲਿਆਇਓ ਤੁਸੀਂ ਪੈਸੇ ਦੇ ਦਿਓ। ਕੱਪੜੇ ਲੈ ਕੇ ਆਏ ਤੇ ਬਾਅਦ ਚੋਂ ਇਹਦੇ ਨੱਕ ਤੇ ਨਹੀਂ ਚੜ੍ਹਨੇ ਤੇ ਫੇਰ ਗੱਲਾਂ ਕਰੇਗੀ। ਉੱਦਾਂ ਮੈਂ ਮੰਮੀ ਨਾਲ ਗੱਲ ਜਿੱਦਾਂ ਕਰਨ ਡਈ, ਮੰਮੀ ਨੂੰ ਸ਼ੱਕ ਤੇ ਹੁੰਦਾ ਹੀ ਹੋਊਗਾ, ਉਹ ਕਿਹੜਾ ਨਿਆਣੇ ਆ, ਪਰ ਮੈਂ ਆਪ ਨਹੀਂ ਕੁਛ ਵੀ ਦੱਸਣਾ। ਲੱਗ ਜੇ ਤੇ ਲੱਗ ਜੇ ਪਤਾ।
ਅਮਨ ਕੀ ਕਰਨ ਦੀ ਆ?
ਕੁਛ ਨਹੀਂ, ਉਹ ਨਾ ਮੰਮੀ ਦਾ ਫੋਨ ਆਉਣ ਡਿਆ ਸੀ, ਮੈਂ ਤੁਹਾਡੇ ਵੱਲ ਹੀ ਆਉਣ ਲੱਗੀ ਹਾਂ।
ਠੀਕ ਹੈ।
ਤੇ ਉਹ ਕੱਲ੍ਹ ਨੂੰ ਆਉਣਾ ਉਹਨਾਂ ਨੇ ਸਾਰੇ ਜਾਣਿਆਂ ਨੇ।
ਚਲੋ ਵਧੀਆ ਵਧੀਆ ਗੱਲ ਵਾ ਅਮਨ।
ਅਤੇ ਉਹ ਮੈਂ ਉਹਨਾਂ ਨੂੰ ਕੱਪੜਿਆਂ ਵੱਲੋਂ ਮਨਾ ਕਰਤਾ।
ਚੱਲ ਵਧੀਆ ਕੀਤਾ ਕੱਪੜਿਆਂ ਨੂੰ ਮਨਾ ਕਰ।
ਕੱਪੜਿਆਂ ਵੱਲੋਂ ਮਨਾ ਕਰਤਾ, ਪਰ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਸਾਨੂੰ ਕੱਪੜਿਆਂ ਦੀ ਜਗ੍ਹਾ ਨਾ ਪੈਸੇ ਦੇ ਦਿਓ। ਪੈਸੇ ਇਹ ਆ ਵੀ ਚੱਲ ਕੱਲ੍ਹ ਨੂੰ ਕੰਮ ਵੀ ਆ ਜਾਂਦੇ, ਵਰਤੇ ਵਰਤੇ ਜਾਂਦੇ।
ਉਹ ਨਹੀਂ ਨਹੀਂ, ਪੈਸਿਆਂ ਵੱਲੋਂ ਤੂੰ ਕਹਿਣਾ ਕਿਸੇ ਨੂੰ, ਜੇ ਕੱਪੜਿਆਂ ਵੱਲੋਂ ਨਾ ਕੀਤੀ ਆ ਤੇ ਕੋਈ ਗੱਲ ਨਹੀਂ, ਪੈਸਿਆਂ ਵੱਲੋਂ ਵੀ ਨਾ ਕਰ ਦੇਣੀ ਸੀ। ਇਹ ਜਿਹੜੇ ਰਿਵਾਜ ਮੁਕਾਉਣੇ ਚਾਹੀਦੇ ਆ।
ਨਹੀਂ ਯਾਰ, ਨਹੀਂ ਤੁਸੀਂ ਤੇ ਕਹਿੰਦੇ ਹੋ ਨਾ ਮੁਕਾਉਣੇ ਚਾਹੀਦੇ, ਤੇ ਮਾਂ ਤੁਹਾਡੀ ਤੇ ਚੀਜ਼ਾਂ ਮੰਗਦੀ ਹੈ, ਜੇ ਉਹਨਾਂ ਨੇ ਨਾ ਲੈ ਕੇ ਆਏ ਫਿਰ ਗੱਲਾਂ ਸੁਣਨੀਆਂ ਮੈਨੂੰ ਪੈਣੀਆਂ ਵਾ, ਤੁਹਾਨੂੰ ਤੇ ਉਹਨੇ ਕੁਛ ਨਹੀਂ ਕਹਿਣਾ।
ਉਹ ਕੋਈ ਨਹੀਂ, ਮੰਮੀ ਇਦਾਂ ਹੀ ਕਰਦੀ ਹੁੰਦੀ ਆ, ਮੈਂ ਮੰਮੀ ਨੂੰ ਸਮਝਾ ਲੂੰਗਾ। ਤੂੰ ਨਾ ਇਦਾਂ ਕਰ, ਉਹਨਾਂ ਨੂੰ ਤੂੰ ਨਾ ਕਰਦੇ, ਕੋਈ ਨਹੀਂ, ਪੈਸੇ ਵੀ ਨਹੀਂ ਲੈ ਕੇ ਆਉਣੇ, ਕੋਈ ਗੱਲ ਨਹੀਂ।
ਉਹ ਕੋਈ ਨਹੀਂ ਯਾਰ, ਪੈਸੇ ਕੱਲ੍ਹ ਨੂੰ ਸਾਡੇ ਕੰਮ ਵੀ ਆ ਜਾਣੇ, ਮੇਰੇ ਕੋਲ ਨਹੀਂ ਗੱਲਾਂ ਸੁਣੀਆਂ ਜਾਂਦੀਆਂ।
ਉਹ ਨਹੀਂ, ਉਹ ਜਨਾਨੀਆਂ ਦਾ ਇਦਾਂ ਹੀ ਹੁੰਦਾ ਵਾ, ਉਧਰੋਂ ਵੀ ਆਉਣ ਲੀੜੇ, ਉਧਰੋਂ ਵੀ ਕੱਪੜੇ ਆਉਣ। ਤੂੰ ਐਂ ਕਰ, ਪੈਸਿਆਂ ਵੱਲੋਂ ਉਹਨਾਂ ਨੂੰ ਨਾ ਕਰ ਦੇ, ਸਾਨੂੰ ਨਹੀਂ ਪੈਸੇ ਚਾਹੀਦੇ।
ਉਹ ਨਹੀਂ ਯਾਰ, ਤੁਹਾਡੇ ਸਾਹਮਣੇ ਉੱਧਰ ਵੀ ਕਿੱਦਾਂ ਸੂਟਾਂ ਤੋਂ ਗੱਲਾਂ ਕਰਦੇ ਸੀ ਜਿੱਦਣ ਲੈਣ ਗਏ ਸੀ, ਮੰਮੀ ਮੇਰੇ ਨੱਕ ਤੇ ਨਹੀਂ ਚੜਿਆ ਸੂਟ ਦਾ ਰੰਗ ਏਦਾਂ। ਮੈਂ ਇਸੇ ਕਰਕੇ ਉਹਨਾਂ ਨੂੰ ਕਿਹਾ ਵੀ ਚੱਲ ਧੀਆਂ ਨੂੰ ਆਨੇ ਬਹਾਨੇ ਦੇਣਾ ਹੀ ਹੁੰਦਾ ਹੈ ਤੇ ਤੁਸੀਂ ਸਾਨੂੰ ਪੈਸੇ ਹੀ ਦੇ ਦਿਓ।
ਲੈ ਅਮਨ, ਅਸੀਂ ਉਹਨਾਂ ਕੋਲ ਪੈਸੇ ਲੈਂਦੇ ਚੰਗੇ ਲੱਗਾਂਗੇ?
ਯਾਰ ਪੈਸੇ ਲੈਂਦੇ ਨਹੀਂ ਚੰਗੇ ਲੱਗਾਂਗੇ, ਜੇ ਉਹ ਸੂਟ ਵੀ ਦੇਣਗੇ ਤੇ ਮੰਮੀ ਦੇ ਨੱਕ ਤੇ ਨਹੀਂ ਚੜਨਾ, ਤੇ ਉਹ ਸਗੋਂ ਪੈਸੇ ਦੇ ਦੇਣਗੇ ਤੇ ਆਪਣੀ ਮਰਜ਼ੀ ਦਾ ਤੇ ਸੂਟ ਲੈ ਲੈਣਗੇ।
ਉਹ ਨਹੀਂ ਹੈ, ਅਸੀਂ ਕੁਛ ਵੀ ਨਹੀਂ ਲੈਣਾ। ਤੂੰ ਐਂ ਕਰ, ਉਹਨਾਂ ਨੇ ਤਾਂ ਅੱਗੇ ਬੜਾ ਖਰਚਾ ਕੀਤਾ ਵਾ।
ਕੋਈ ਨਹੀਂ, ਤੁਸੀਂ ਤੇ ਇਦਾਂ ਕਹਿਣ ਦੇ ਹੋ ਨਾ, ਪਰ ਤੁਹਾਡੀ ਮਾਂ ਨਹੀਂ ਇਦਾਂ ਕਹਿੰਦੀ।
ਉਹ ਕੋਈ ਗੱਲ ਨਹੀਂ, ਪਰ ਅਸੀਂ ਨਹੀਂ ਲੈਣਾ ਕੁਛ। ਉਹਨਾਂ ਨੂੰ ਕਿਹਾ ਤੁਸੀਂ ਉਦਾਂ ਹੀ ਆਓ।
ਕੋਈ ਗੱਲ ਨਹੀਂ ਯਾਰ, ਤੁਸੀਂ ਬੈਠੇ ਰਹੋ ਚੁੱਪ ਕਰਕੇ।
ਪਰ ਪੈ
ਅੱਜ ਆਪਣੀ ਮੰਮੀ ਨੂੰ ਵੀ ਸਮਝਾ ਲਿਆ ਕਰੋ।
ਲੈ, ਇਹ ਗੁੱਸਾ ਕਰਕੇ ਚਲ ਗਈ ਆ। ਮੰਮੀ ਵੀ ਹੱਦ ਹੀ ਕਰਦੀ ਆ।
ਘਿਓ ਗਰਮ ਹੋ ਗਿਆ।
ਆਹੋ, ਮੈਂ ਕਿਹਾ ਤੁਸੀਂ ਤਾਂ ਰੋਟੀ ਨਹੀਂ ਖਾਂਦੇ ਜਿੰਨੇ ਚਿਰ ਸਬਜ਼ੀ 'ਚ ਘਿਓ ਨਾ ਪਏ, ਤੇ ਮੈਂ ਥੋੜਾ ਜਿਹਾ ਮੱਖਣ ਜੋੜਿਆ ਤੇ ਮੈਂ ਕਿਹਾ ਚੱਲ ਗਰਮ ਕਰਕੇ ਡੱਬੇ 'ਚ ਪਾ ਲੈਂਦੀ।
ਚੱਲ ਥੋੜਾ ਥੋੜਾ ਕੱਢੀ ਜਾ ਜਿੰਨਾ ਕੁ ਹੈਗਾ।
ਨਹੀਂ ਤਾਂ ਐਵੇਂ ਹੋ ਹੀ ਚੱਲਿਆ ਬਸ।
ਮੈਂ ਕਹਿਣ ਡਿਆ ਵੇਖ ਲਾ, ਥੋੜੇ ਦਿਨਾਂ 'ਚ ਹੀ ਮੈਂ ਕਿਹਾ ਦੋ ਤਿੰਨ ਰਿਸ਼ਤੇਦਾਰ ਵਿਚਾਰੇ ਰੱਬ ਨੂੰ ਪਿਆਰੇ ਹੋ ਗਏ।
ਕੀ ਕੀਤਾ ਜਾਏ, ਵੱਸ ਨਹੀਂ ਹੁਣ ਹੈਗਾ ਹੈਂ।
ਜਿਹੜਾ ਚੱਲ ਜਾਂਦਾ ਉਹਨੇ ਕਿਤੇ ਦੂਜੀ ਵਾਰੀ ਥੋੜਾ ਆਉਣਾ ਵਾ।
ਨਾ।
ਮੇਲਾ ਹੀ ਆ ਨਾ ਦੁਨੀਆ ਤੇ।
ਮੈਨੂੰ ਤਾਂ ਆਪ, ਮੈਂ ਗਈ ਤੇ ਇੰਨਾ ਦੁੱਖ ਲੱਗਾ ਮੈਂ ਕਿਹਾ।
ਉਦੋਂ ਮੈਂ ਸਮਝਣ ਡਿਆ ਵਾਂ ਵੀ ਜਦੋਂ ਬੰਦਾ ਏਦਾਂ ਵਿਚਾਰਾ ਰੱਬ ਨੂੰ ਪਿਆਰਾ ਹੁੰਦਾ ਵਾ, ਸਾਰੇ ਕਿੰਨਾ ਰੋਂਦੇ ਖਰਲਾਉਂਦੇ ਹਨਾ, ਪਰ ਬੰਦੇ ਦੀ ਜੀਂਦਿਆਂ ਕਦਰ ਕਰਨੀ ਚਾਹੀਦੀ ਹੈ।
ਹੂੰ।
ਉਦੋਂ ਬੰਦਾ ਕਿਸੇ ਨੂੰ ਪੁੱਛਦਾ ਨਹੀਂਗਾ, ਉਦੋਂ ਬਸ ਈਰਖਾ ਬਾਜੀ ਤੇ ਕਈ ਕੁਝ ਰੱਖਣਾ, ਤੇ ਜਦੋਂ ਕੋਈ ਇਦਾਂ ਹੋ ਜਾਏ ਤਾਂ ਉਦੋਂ ਕਹਿਣਾ ਵੀ ਉਹ ਚੰਗਾ ਬੜਾ ਸੀ,
ਨਾ। ਤੇ ਹੋਰ। ਮੁੜ ਕੇ ਕਹਿਣਾ ਸਾਨੂੰ ਦੁੱਖ ਹੀ ਬੜਾ ਸੀ।
ਹਨਾ। ਪਰ ਉਹਦਾ ਇੱਕ
ਪਰ ਜਿੰਨਾ ਦੁੱਖ ਬੰਦੇ ਦੇ ਪਰਿਵਾਰ ਨੂੰ ਹੁੰਦਾ, ਓਨਾ ਕਿਸੇ ਨੂੰ ਨਹੀਂ ਹੁੰਦਾ ਹੈਗਾ।
ਹੂੰ ਪਰ ਭੈਣ ਭਰਾਵਾਂ ਨੂੰ, ਸੱਜਣਾ ਮਿੱਤਰਾਂ ਨੂੰ ਵੀ ਹੁੰਦਾ ਹੀ ਆ, ਜਿਨ੍ਹਾਂ ਦੇ ਨਾਲ ਕੋਈ ਬੰਦਾ ਖਲੋਂਦਾ ਵਾ ਹਰ ਵੇਲੇ, ਹਨਾ।
ਇਹ ਤੇ ਹੈ ਹੀ।
ਚਲੋ ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ 'ਚ ਰੱਖੇ, ਹੈ ਕਿ ਨਹੀਂ?
ਹਾਂਜੀ ਹਾਂਜੀ।
ਤੇ ਅੱਗੇ ਮਹਾਰਾਜ ਸੁੱਖ ਸ਼ਾਂਤੀ ਰੱਖੇ ਸਾਰੇ ਪਰਿਵਾਰਾਂ 'ਚ।
ਇਹ ਦੁੱਖ ਤਾਂ ਬੜਾ ਲੱਗਦਾ ਵਾ, ਪਰ ਵਾਹ ਨਹੀਂ ਨਾ ਜਾਂਦੀ।
ਹੂੰ ਚਲੋ ਕਰ ਲਾ ਕੰਮ, ਮੇਰਾ ਤਾਂ ਕੋਈ ਕੰਮ ਕਰਨ ਨੂੰ ਨਹੀਂ ਜੀ ਕਰਦਾ।
ਹੁਣ ਏਦਾਂ ਨਾ ਸੋਚੀ ਜਾਓ, ਕੋਈ ਕੰਮ ਕਾਰ ਕਰੋਗੇ ਤਾਂ ਤੁਹਾਡਾ ਧਿਆਨ ਹੋਰ ਪਾਸੇ ਪਏਗਾ।
ਮਨ ਹੀ ਟੁੱਟਿਆ ਰਹਿੰਦਾ ਵੇਖ ਲਾ ਬੰਦੇ ਦਾ ਯਾਰ, ਇੱਥੇ ਹੈ ਹੀ ਕੁਛ ਨਹੀਂ ਗੱਲ।
ਚਲੋ ਹੁਣ ਕੀ ਕੀਤਾ ਜਾਵੇ, ਜਾਓ।
ਚਲੋ ਕਰ ਲਾ ਫਿਰ ਕੰਮ ਹੈਂ।
ਮੈਂ ਕੋਈ ਨਹੀਂ, ਜੇ ਕਹਿੰਦੇ ਤਾਂ ਰੋਟੀ ਪੱਕੀ ਲੈ ਆਵਾਂ।
ਨਹੀਂ, ਰੋਟੀ ਨੂੰ ਨਹੀਂ ਮੇਰਾ ਦਿਲ ਕਰਦਾ।
ਕੀ ਦੱਸ ਕਰੇ, ਇਹਨਾਂ ਦਾ ਪਿਆਰ ਵੀ ਬਹੁਤ ਜ਼ਿਆਦਾ ਸੀ ਭਾਜੀ ਦੇ ਨਾਲ, ਐਵੇਂ ਤਾਂ ਨਹੀਂ ਇੰਨੀ ਮਨ ਨੂੰ ਲਾ ਕੇ ਬੈਠੇ ਹੈਗੇ।
ਮੰਮੀ, ਤੇ ਉੱਤੇ ਪਏ ਹੋ ਤੇ ਮੈਂ ਥੱਲੇ ਲੱਭਣ ਡਿਆ।
ਲੈ ਦੱਸ, ਆਜੋ।
ਮੈਂ ਸਰਨ ਨੂੰ ਪੁੱਛਿਆ ਤੇ ਸਰਨ ਆਂਦੀ ਵੀ ਉੱਤੇ ਆ ਕੋਠੇ ਤੇ।
ਕੀ ਦੱਸਾਂ ਮੁੰਡਿਆ, ਧੁੱਪੇ ਪਾਓ ਅੰਤਰੀ ਗਰਮੀ ਲੱਗਣ ਡੈ ਪੈਂਦੀ ਆ ਤੇ ਛਾਵੇਂ ਆ ਜਾਓ ਤਾਂ ਅੰਤਰੀ ਠੰਡ ਲੱਗਦੀ ਆ।
ਮੌਸਮ ਹੋ ਗਿਆ ਨਾ ਇਦਾਂ ਦਾ।
ਆਹੋ, ਤੇ ਹੁਣ ਥੋੜੀ ਜਿਹੀ ਧੁੱਪੇ ਕਰ ਲਈ ਮੰਜੀ, ਥੋੜੀ ਜਿਹੀ ਛਾਵੇਂ ਕਰ ਲਈ ਤੇ ਲੰਮੇ ਪੈ ਗਈ। ਹਾਂ
ਤੇ ਲਿਆਂਤਾ ਮੈਂ ਪਿੰਦਰ ਨੂੰ ਤੇ ਕ- ਕਰੋ ਸਲਾਹ ਫਿਰ।
ਸਲਾਹ ਕਰਨੀ ਕਾਹਦੀ ਏ?
ਵੇ ਜਾਣ ਦੀ ਸਲਾਹ ਕਰਨੀ ਸੀਗੀ, ਕੁੜੀ ਕੋ ਜਾਣਾ ਨੀ ਉਹ ਲੈਣ ਉਹਨੂੰ।
ਅੱਛਾ, ਅਮਨ ਕੋਲ।
ਆਹੋ, ਤੁਸੀਂ ਤੇ ਕੋਈ ਜਣਾ ਬੋਲਦੇ ਹੀ ਨਹੀਂਗੇ, ਹਾਰ ਕੇ ਅੱਕ ਕੇ ਮੈਂ ਬੋਲੀ ਅੱਜ।
ਠੀਕ ਆ। ਮੰਮੀ ਬੋਲਣਾ ਕੀ ਏ, ਤੁਹਾਨੂੰ ਪਤਾ ਹੀ ਏ ਕਿੱਦਾਂ ਕਰਨਾ।
ਵੇ ਕਰਨਾ ਕੁਰਨਾ ਕੀ ਆ, ਕੁੜੀ ਨੂੰ ਲੈਣ ਤੇ ਜਾਣਾ ਹੀ ਪੈਣਾ ਵਾ ਨਾ।
ਤੇ ਤੇ ਜਾਣਾ ਕਿੱਦਾਂ ਹੈ?
ਕੱਲ ਦਾ ਮੈਂ ਤਾਂ ਕਹਿਣ ਡਈ ਵੀ ਕੱਲ ਚੱਲੀਏ, ਵਾਹਵਾ ਦਿਨ ਹੋ ਗਏ ਅੱਗੇ।
ਫਿਰ ਮੰਮੀ ਜੇ ਕੱਲ ਜਾਣਾ ਮੈਂ, ਤੁਸੀਂ ਤੇ ਬੜੇ ਢਿੱਲੇ ਜੇ ਬੈਠੇ ਹੋ। ਕੋ ਲੀੜਾ ਕੱਪੜਾ ਬਣਾਉਣਾ ਨਹੀਂ ਜੇ ਉੱਥੇ ਖੜਨਾ, ਪਹਿਲੀ ਵਾਰੀ ਜਾਣਾ।
ਵੇ ਕੱਪੜਾ ਲੀੜਾ ਤੇ ਬਣਾਉਣਾ ਸੀਗਾ, ਇਸੇ ਗੱਲ ਦਾ ਗੁੱਸਾ ਤੇ ਮੈਨੂੰ ਵੀ ਚੜ੍ਹਨ ਡਿਆ ਸੀ, ਪਰ ਉਧਰੋਂ ਤੇਰੀ ਭੈਣ ਦਾ ਫੋਨ ਆ ਗਿਆ ਵਾ, ਉਹ ਆਂਦੀ ਆ ਵੀ ਕੱਪੜਾ ਲੀੜਾ ਨਾ ਦੋ ਤੇ ਮੈਨੂੰ ਪੈਸੇ ਦੇ ਦਿਓ।
ਅੱਛਾ ਆ, ਚਲੋ ਵੀ ਮੰਮੀ ਏਦਾਂ ਠੀਕ ਆ,
ਆਹੋ
ਚਲ ਠੀਕ ਆ ਵੈਸੇ ਇਹ ਵੀ ਕੰਮ।
ਆਹੋ ਤੇ ਹੂੰ ਮੈਂ ਤਾਂ ਕਿਹਾ ਸੀ, ਮੈਂ ਕਿਹਾ ਇਹ ਨਾ ਹੋਵੇ ਤੇਰੀ ਸੱਸ ਕੱਲ ਨੂੰ ਗੱਲਾਂ ਕਰੇ ਵੀ ਮਾਂ ਹੱਥ ਲਮਕਾਉਂਦੀ ਆ ਗਈ ਆ ਹਨਾ।
ਪੈਸੇ ਚੱਲ ਕਿਤੇ ਵਰਤੇਗੀ।
ਤੇ ਆਂਦੀ ਸੀ ਵੀ ਨਹੀਂ ਆਂਦੀ, ਨਹੀਂ ਗੱਲਾਂ ਕਰਦੀ।
ਇਹ ਵੀ ਗੱਲ ਸਹੀ ਹੈ।
ਤੇ ਮੰਮੀ ਆਹੋ ਉਹੀ ਮੈਂ ਸੋਚਣ ਡਈ ਵੀ ਸਲਾਹ ਕਰ ਲਈ ਹੋਣੀ ਆ।
ਨਹੀਂ ਉਹਨਾਂ ਸਲਾਹ ਕੀਤੀ ਹੋਣੀ ਘਰ। ਹਾਂ, ਕਿਉਂਕਿ ਲੀੜਾ ਕੱਪੜਾ ਤੇ ਤੁਹਾਨੂੰ ਪਤਾ ਵਿਆਹ 'ਚ ਵੀ ਬੜਾ ਇਕੱਠਾ ਹੋ ਗਿਆ ਵਾ, ਤੇ ਉਹ
ਹੂੰ
ਹੂੰ
ਆਂਦੇ ਹੋਣੇ ਵੀ ਚੱਲ ਪੈਸੇ ਤੇ ਕਿਸੇ ਪਾਸੇ ਲੱਗ ਜਾਣਗੇ।
ਆਹ ਪਿੰਨੇ ਕੱਪੜੇ ਕਰ- ਕਰਨੇ ਵੀ ਕੀ ਹੁੰਦੇ ਆ,
ਆਹੋ,
ਹੂੰ
ਪੇਟੀਆਂ 'ਚ ਰੱਖਣੇ ਆ ਮੁੜ ਕੇ।
ਉਹੀ ਨਾ।
ਤੇ ਚੱਲ ਜੇ ਕਹਿੰਦੀ ਆ ਤੇ ਪੈਸੇ ਪੁੱਤ ਦੇ ਛੜਾਂਗੇ ਹੈਂ।
ਬਿਲਕੁਲ। ਚਲੋ ਵੇਖ ਲਿਓ, ਕੋਈ ਨਹੀਂ, ਜਿੱਦਾਂ ਤੁਸੀਂ ਕਹੋਗੇ ਉਦਾਂ ਹੀ ਕਰ ਲਾਂਗੇ।
ਆਹ ਤੇ ਨਾਲੇ ਆਪਣੀ ਕੋਈ ਚੀਜ਼ ਲੱਲੂਗੀ।
ਹਾਂਜੀ ਹਾਂਜੀ
ਆਹੋ ਤੇ ਚੱਲ ਹੋ ਜਿਓ ਫਿਰ ਤਿਆਰ, ਸਨੀ ਤੇ ਸ਼ਰਨ ਹੋ ਜਾਣਗੇ ਹੈਂ,
ਤੇ
ਆਹੋ।
ਤੇ ਤੂੰ ਹੋ ਜਾ, ਤੇਰਾ ਪਿਓ ਚੱਲ ਜੂਗਾ ਨਾਲ।
ਮੰਮੀ ਤੁਸੀਂ ਤੇ ਨਵਦੀਪ ਨੇ ਨਹੀਂ ਜਾਣਾ?
ਮੈਂ ਤੇ ਜਾਣਾ ਵਾ, ਆ ਨਵਦੀਪ ਨੂੰ ਨੀ ਖੜਨਾ ਮੈਂ, ਤੇ ਨਾ ਮੈਨੂੰ ਕਵੀਂ।
ਕੀ ਗੱਲ ਮੰਮੀ?
ਲੈ ਤੈਨੂੰ ਨੀ ਪਤਾ ਕਿੰਨੀ ਬੇਇੱਜ਼ਤੀ ਕਰਾਈ ਇਹਨੇ ਮੇਰੀ।
ਮੰਮੀ ਏਦਾਂ ਚੰਗੇ ਲੱਗਣਾ ਵਾ, ਭਾਬੀ ਆ।
ਭਾਬੀ ਆ ਤੇ ਭਾਬੀਆਂ ਵਾਲੇ ਕੰਮ ਕਰਦੀ, ਉਹਨੇ ਕਿਹੜਾ ਕੰਮ ਕੀਤਾ ਭਾਬੀਆਂ ਵਾਲਾ, ਇਹ ਦੱਸ ਮੈਨੂੰ।
ਉਹ
ਉਹ ਜੇ ਉਹਨੇ ਨਹੀਂ ਕੀਤਾ ਤਾਂ ਤੁਸੀਂ ਕਿੱਡਾ ਕੁ ਵਧੀਆ ਕਰਨ ਡਏ ਹੋ। ਜੇ ਜਾਓਗੇ ਉਹ ਪੁੱਛਣਗੇ ਵੀ ਉਹ ਨਹੀਂ ਆਈ ਤੇ ਕੀ ਜਵਾਬ ਦਵੋਗੇ?
ਕੋਈ ਗੱਲ ਨੀ, ਕਹਿ ਦੂੰਗੀ ਵੀ ਘਰ ਨਹੀਂ ਕਿਸੇ ਨੇ ਰਹਿਣਾ। ਮੈਨੂੰ ਨੀ ਉਹ ਨਵ ਚੰਗੀ ਲੱਗਦੀ, ਇਹਨੇ ਬੜਾ ਵਧੀਆ ਕੰਮ ਕੀਤਾ ਵਾ, ਕਿੰਨੀ ਬੇਇੱਜ਼ਤੀ ਕਰਾ ਛੱਡੀ ਆ, ਰਹਿਣ ਦੋ ਤੁਸੀਂ।
ਉਹ ਮੰਮੀ ਜਦ ਛੱਡੋ, ਆ ਜਿੱਥੇ ਜਾਣਾ ਉੱਥੇ ਜਾਣਾ ਹੀ ਆ, ਇਹੋ ਜਿਹੇ ਕੰਮ ਨਾ ਕਰਿਆ ਕਰੋ।
ਹੁਣ ਮੰਮੀ ਤੁਸੀਂ ਜਾਣ ਕੇ ਲੜਾਈ ਪਾਉਣ ਡਏ ਹੋ, ਵੇਖ ਲਓ।
ਵੇ ਮੈਂ ਕਾਹਦੀ ਲੜਾਈ ਪਾਉਣੀ ਆ?
ਆਹੋ, ਜਿਹੜੀ ਗੱਲ ਹੋ ਗਈ ਉਹਨੂੰ ਛੱਡੋ ਪਰਾਂ।
ਛੱਡੋ ਪਰੇ, ਤੁਹਾਡੇ ਭਾ ਦੇ ਛੱਡੋ ਪਰੇ ਨਾ, ਮੈਨੂੰ ਪਤਾ ਨਾ ਕਿੰਨੀ ਬੇਇੱਜ਼ਤੀ ਹੋਈ ਹੈ ਮੇਰੀ ਇਸ ਗੱਲ ਵਿੱਚ। ਜੇ ਦੇ ਦਿੰਦੀ ਛਾਪ ਤੇ ਮਰ ਚੱਲੀ ਸੀਗੀ।
ਉਹ ਜੇ ਗੱਲ ਛਾਪਦੀ ਹੈ ਨਾ ਤੇ ਆਪਾਂ ਬਣਾ ਲਿਆਉਂਦੇ ਆ, ਪਾਵਾਂਗੇ।
ਰਹਿਣ ਦੋ ਹੁਣ, ਉਹ ਵੀ ਟਾਈਮ ਹੁੰਦਾ ਵਾ, ਜਦੋਂ ਟਾਈਮ ਲੰਘ ਗਿਆ ਤਾਂ ਹੁਣ ਕਾਹਦੀਆਂ ਛਾਪਾਂ ਪਾਉਣੀਆਂ ਤੁਸੀਂ? ਉਦੋਂ ਪਈ ਤੁਹਾਡੇ ਕੋਲ ਤਾਂ ਹੁਣ ਤੇ ਛਾਪਾਂ ਪਾਉਣੀਆਂ।
ਮੰਮੀ ਕਿਸੇ ਨੂੰ ਕੋਈ ਚੀਜ਼ ਦੇਣੀ ਹੋਏ ਸਹੀ, ਟਾਈਮ ਦੀ ਨਹੀਂ ਗੱਲ ਹੁੰਦੀ ਹੈਗੀ।
ਹੂੰ ਹੁਣ ਤੂੰ ਚੁੱਪ ਕਰਕੇ ਬਹਿ ਰਹਿ ਚੰਗਾ, ਚੁੱਪ ਕਰਕੇ ਤਿਆਰ ਹੋਵੋ ਜਿੱਦਾਂ ਮੈਂ ਕਿਹਾ ਵਾ।
ਮੰਮੀ ਜੇ ਉਹਨੇ ਨਹੀਂ ਜਾਣਾ ਫਿਰ ਮੈਂ ਵੀ ਨਹੀਂ ਜਾਣਾ ਹੈਗਾ। ਉਹਨੇ ਕਹਿਣਾ ਵੀ ਮਾਂ ਪਿੱਛੇ ਲੱਗਾ ਤਾਂ ਨਹੀਂ ਖੜਨ ਡਿਆ।
ਵੇਖਾਂ ਹੁਣ ਤੂੰ ਵੀ ਤਾਂ ਉਹਦੇ ਪਿੱਛੇ ਲੱਗ ਹੀ ਗਿਆ ਵਾ, ਉਦਣ ਬੜੀਆਂ ਗੱਲਾਂ ਕਰਨ ਡਿਆ ਸੀਗਾ ਤੇ ਅੱਜ ਤੈਨੂੰ ਫੇਰ ਚੜ ਗਿਆ ਨਵ ਦਾ।
ਉਹ ਮੰਮੀ ਗੱਲ ਉਹ ਨਹੀਂ ਹੁੰਦੀ, ਬੜਾ ਕੁਝ ਵੇਖਣਾ ਪੈਂਦਾ।
ਆਹ ਜਾਣਨੀ ਆ ਮੈਂ, ਬੜਾ ਕੁਝ ਵੇਖਣਾ ਪੈਂਦਾ ਵਾ।
ਤੁਸੀਂ ਨਾ ਇੱਕ ਗੱਲ ਹੋਈ ਉਹਨੂੰ ਛੱਡਦੇ ਹੈ ਨਹੀਂ ਜੀ।
ਆਹੋ ਮੇਰਾ ਦਿਮਾਗ ਜੋ ਖਰਾਬ ਆ ਹਨਾ ਵੀ ਮੈਂ ਨੀ ਛੱਡਦੀ।
ਤੁਸੀਂ ਨਾ ਜਿਹੜਾ ਕੰਮ ਕਰਨਾ ਖੁਸ਼ੀ ਖੁਸ਼ੀ ਕਰੀਏ, ਕੱਲ ਨੂੰ ਜੇ ਜਾਣਾ ਹੈ ਤੇ ਐਵੇਂ ਫੇਰ ਉਹੀ ਗੱਲਾਂ ਪੁਰਾਣੀਆਂ ਹੀ।
ਚੱਲ
ਭਾਬੀ ਆ ਉਹਦੀ, ਤੇ ਜੇ ਉਹ ਨਾ ਗਈ, ਪਹਿਲੀ ਵਾਰੀ ਆਪਾਂ ਜਾਣਾ ਵਾ ਤੇ ਉਹਨਾਂ ਨੇ ਉਹਨੂੰ ਪੁੱਛਣਾ ਨਹੀਂਗਾ ਅਮਨ ਨੂੰ।
ਚੱਲ ਲੈ ਜਾਓ ਲੈ ਜਾਓ ਲੈ ਜਾਓ ਨਾਲ ਜਿਹਨੂੰ ਜਿਹਨੂੰ ਖੜਨਾ ਵਾ, ਤੇ ਤੂੰ ਨੀ ਜਾਣਾ ਫਿਰ?
ਉਹ ਮੰਮੀ ਜੇ ਆਂਦੇ ਉਹ ਘਰ ਰਹਿਣਾ ਕਿਸੇ ਨੇ, ਮੈਂ ਤੇ ਡੈਡੀ ਰਹਿ ਪਾਂਗੇ। ਹੋਰ ਦੱਸੋ ਜੇ ਤੁਹਾਨੂੰ ਘਰ ਦਾ ਬਹੁਤਾ ਫਿਕਰ ਹੈ ਤੇ।
ਚੱਲ ਠੀਕ ਆ ਫਿਰ, ਫਿਰ
ਆਹੋ
ਏਦਾਂ ਵੀ ਠੀਕ ਆ।
ਆਪੇ ਤੁਸੀਂ ਦੋਵੇਂ ਜੀ ਹੋ ਜਾਓ ਤਿਆਰ, ਤੇ ਨਾਲ ਨਵ ਨੂੰ ਕਹਿ ਦੇ ਹੋ ਜੇ ਤਿਆਰ ਫਿਰ। ਹਾਂ ਰਿਓ ਪਿਓ ਪੁੱਤ ਘਰੇ ਹੀ ਫਿਰ ਤੁਸੀਂ।
ਚਲੋ।
ਹਾਂ।
ਹੁਣ ਪੈ ਗਈ ਆ ਠੰਡ ਤੈਨੂੰ? ਭਾਬੀ ਨਾਲ ਜਾਣੀ ਚਾਹੀਦੀ ਆ। ਉਦਣ ਭਾਬੀ ਕਿੱਥੇ ਗਈ ਸੀ ਵੇ ਜਿੱਦਣ ਸਾਡੀ ਇੱਜ਼ਤ ਦਾ ਖਿਆਲ ਨਾ ਰੱਖਿਆ ਉਹਨੇ?
ਮੰਮੀ, ਮੇਰੀ ਗੱਲ ਸੁਣੋ, ਛੱਡ ਦਿਆ ਕਰੋ ਗੁੱਸਾ, ਜਿੱਥੇ ਜਾਣਾ ਉੱਥੇ ਜਾਣਾ ਹੀ ਆ, ਠੀਕ ਆ? ਤੁਸੀਂ ਉਹਨੂੰ ਕ- ਪਿੰਦਰ ਨੂੰ ਕਹਿਣ ਦੇ, ਉਹਦੇ ਮੂੰਹ ਤੇ ਕਹੀ ਜਾਂਦੇ ਹੋ।
ਜਾ ਕਹਿ ਜਾ ਕੇ ਸ਼ਰਨ ਨੂੰ ਤਿਆਰ ਹੋ ਜੇ, ਉਹਨੂੰ ਕਹ ਚੱਜ ਦਾ ਸੂਟ ਪਾ ਲੈ ਹੁਣ, ਜਲੂਸ ਨਾ ਕੱਢ ਦੇ।
ਤੇ ਤੁਸੀਂ ਹੁਣ ਗੁੱਸਾ ਛੱਡ ਦੋ, ਇਦਾਂ ਦਾ ਮੂੰਹ ਲੈ ਕੇ ਨਹੀਂ ਉੱਥੇ ਜਾਣਾ।
ਚੰਗਾ ਵਾ ਮੂੰਹ ਮੇਰਾ, ਜਾ ਉਹਨੂੰ ਕਹਿ ਕੱਪੜਾ ਜਿਹੜਾ ਪ੍ਰੈਸ ਕਰ ਲੈ, ਇਹ ਨਾ ਹੋਵੇ ਕੱਲ ਕਵੇ ਹੁਣ ਲਾਈਟ ਬੰਦ ਹੋ ਗਈ ਹੁਣ ਕੀ ਕਰਾਂ। ਉਹਨੂੰ ਕਹ ਜਲੂਸ ਨਾ ਕੱਢ ਕੇ ਜਾਵੀਂ ਆਪਣਾ।
ਉਹ ਕਰ ਲੈਂਦੀ ਆ, ਨਹੀਂ ਕਰਦੀ ਜਲੂਸ।
ਹੂੰ ਚੱਜ ਦਾ ਸੂਟ ਪ੍ਰੈਸ ਕਰੇ ਕੋਈ।
ਛੱਡ ਦੇ, ਨਹੀਂ ਗੱਲ, ਇੱਕੋ ਗੱਲ ਕਰਦੇ ਆ।
ਛੱਡਦੇ ਨੀ ਗੇ, ਮਗਰ ਮਗਰ ਲੱਗੇ ਆ ਕਿੱਦਾਂ ਡਰਦੇ ਫਿਰਦੇ ਮਰ ਜਾਣੇ ਏਡੇ ਆ ਕਿਤੇ, ਮਰ ਚੱਲੇ ਉਹਨਾਂ ਦੇ ਮਗਰ ਮਗਰ।
ਨਵਦੀਪ, ਇੱਧਰ ਆ ਬੈ।
ਹਾਂਜੀ। ਦੱਸੋ।
ਮੈਂ ਕਿਹਾ ਵੀ ਕੱਲ ਨੂੰ ਜਾਣਾ ਅਮਨ ਨੂੰ ਲੈਣ, ਤੇ ਆਪਣਾ ਲੀੜਾ ਕੱਪੜਾ ਤੂੰ ਪਹਿਲਾਂ ਪ੍ਰੈਸ ਕਰ ਲੈ, ਮੁੜ ਕੇ ਇਹ ਨਾ ਹੋਏ ਆਖਾਂ ਵੀ ਖਲੋ ਜੋ ਹੁਣ ਖਲੋ ਜੋ ਘੜੀ ਕੁ ਨੂੰ ਜਾਂਦੇ ਆ, ਕਿਉਂਕਿ ਮੁੜ ਕੇ ਮੰਮੀ ਦਾ ਤੈਨੂੰ ਪਤਾ ਉਹਨਾਂ ਕਾਹਲੇ ਪੈ ਜਾਣਾ ਝੱਟ।
ਕੋਈ ਗੱਲ ਨਹੀਂ, ਮੈਂ ਕਰ ਲੈਂਦੀ ਹਾਂ। ਤੇ ਤੁਹਾਡਾ ਕਿਹੜਾ ਸੂਟ ਪ੍ਰੈਸ ਕਰਾਂ?
ਹਾਂ, ਮੇਰਾ ਕੋਈ ਵੀ ਨਹੀਂ ਕਰਨ ਦੀ ਲੋੜ ਹੈਗੀ।
ਕਿਉਂ, ਤੁਹਾਡਾ ਕਿਉਂ ਨਹੀਂ ਕਰਨ ਦੀ ਲੋੜ?
ਉਹ ਘਰੇ ਵੀ ਤੇ ਕਿਸੇ ਨਾ ਕਿਸੇ ਨੇ ਰਹਿਣਾ ਹੀ ਹੈ ਨਾ, ਤੇ ਮੈਂ ਕਿਹਾ ਵੀ ਮੈਂ ਤੇ ਡੈਡੀ ਘਰੇ ਰਹਿ ਪੈਂਦੇ ਆ, ਨਾਲੇ ਇੱਕ ਕੰਮ ਹੀ ਤੇ ਉਹ ਕਰ ਆਵਾਂਗੇ।
ਪਿੰਦਰ, ਕਿੰਨੇ ਕੁ ਜਾਣੇ ਆ? ਸਾਰੇ ਜਾਣਿਆਂ ਨੂੰ ਜਾਣਾ ਚਾਹੀਦਾ ਵਾ ਸਗੋਂ ਲੈਣ ਵਾਸਤੇ। ਜ਼ਰੂਰੀ ਆ ਵੀ ਤੁਸੀਂ ਘਰ ਰਹਿਣਾ ਹੀ ਰਹਿਣਾ ਵਾ?
ਉਹ ਚੱਲ ਜੇ ਜਾਣਾ ਹੋਏਗਾ ਡੈਡੀ ਚੱਲ ਜਾਣਗੇ ਤੇ ਮੈਂ ਰਵਾਂਗਾ ਘਰੇ।
ਏਦਾਂ ਹੀ ਬਹਾਨੇ ਨਾਲ ਹੀ ਜਾਇਆ ਜਾਂਦਾ ਵਾ, ਓਦਾਂ ਕਿਹੜਾ ਕੋਈ ਇਕੱਠਾ ਜਾਣ ਦਿਆ ਵਾ।
ਕੋਈ ਗੱਲ ਨਹੀਂ ਆ, ਬਥੇਰੇ ਟਾਈਮ ਆਉਂਦੇ ਰਹਿੰਦੇ ਨੇ, ਜਦੋਂ ਮਰਜ਼ੀ ਚੱਲ ਜਾਓ। ਤੇ ਨਾਲੇ ਜੇ ਜ਼ਿਆਦਾ ਜਾਣੇ ਜਾਵਾਂਗੇ ਤੇ ਕੀ ਕਰਨਾ ਇੰਨੇ ਆ ਜਾ ਕੇ, ਇੱਕ ਗੱਡੀ ਵੀ ਕਰਨੀ ਪੈਣੀ ਹੈ। ਜੇ ਤੇ ਤੁਸੀਂ ਇੰਨੇ ਕੁ ਜਾਣੇ ਜਾਓ, ਆਰਾਮ ਨਾਲ ਆਪਣੀ ਗੱਡੀ ਲੈ ਜਿਓ।
ਪਿੰਦਰ, ਫਿਰ ਇਦਾਂ ਕਰਦੇ ਆ, ਤੁਸੀਂ ਤੇ ਮੈਂ ਘਰ ਰਹਿੰਦੇ ਆ ਤੇ ਡੈਡੀ ਨੂੰ ਕਹਿੰਦੇ ਚੱਲ ਜਾਣ।
ਹੂੰ ਉਹ ਨਹੀਂ ਨਹੀਂ, ਤੇਰੇ ਰਿਆਂ ਨਹੀਂ ਸਰਨਾ ਹੈਗਾ।
ਮੈਂ ਪਤਾ ਕਿਹੜੀ ਗੱਲੋਂ ਕਹਿੰਦੀ, ਤੁਹਾਨੂੰ ਪਤਾ ਵਾ ਮੰਮੀ ਜਾਣ ਬੁੱਝ ਕੇ ਮੇਰੇ ਨਾਲ ਲੱਗਦੀ ਆ, ਤੇ ਫਿਰ ਐਵੇਂ ਬਾਅਦ ਵਿੱਚ ਕੋਈ ਮਾੜੀ ਮੋਟੀ ਗੱਲ ਹੋ ਗਈ ਨਾ ਤੇ ਮੇਰੇ ਤੋਂ ਸੁਣੀ ਨਹੀਂ ਜਾਂਦੀ ਹੈਗੀ। ਤੁਹਾਨੂੰ ਪਤਾ ਹੀ ਹੈ ਮੇਰਾ, ਮੈਂ ਵੀ ਫਿਰ ਗਾੜੀਓਂ ਜਵਾਬ ਦੇ ਦਿੰਦੀ ਹਾਂ।
ਨਹੀਂ ਕੋਈ ਵੀ ਗੱਲ ਕਰਦੇ ਮੰਮੀ, ਐਡੇ ਵੀ ਨਿਆਣੇ ਨਹੀਂ ਆ ਵੀ ਉੱਥੇ ਜਾਣਾ ਪਹਿਲੀ ਵਾਰੀ ਤੇ ਤੈਨੂੰ ਗੱਲਾਂ ਕਰਨਗੇ।
ਪਤਾ ਨਹੀਂ ਨਾ ਹੁੰਦਾ ਉਹਨਾਂ ਦਾ ਕੋਈ।
ਕੋਈ ਗੱਲ ਨਹੀਂ, ਮੈਂ ਸਮਝਾ ਦਾਂਗਾ, ਠੀਕ ਆ? ਤੇ ਬਾਕੀ ਤੂੰ ਕੋਈ ਮਾੜੀ ਚੰਗੀ ਨਹੀਂ ਗੱਲ ਕਰਨੀ ਹੈਗੀ।
ਕੋਈ ਨਹੀਂ, ਠੀਕ।
ਆਹੋ, ਤੇ ਅਗਮ ਦੇ ਕਰ ਕੁਰ ਲਓ।
ਕੋਈ ਗੱਲ ਨਹੀਂ, ਕਰ ਲੈਂਦੇ ਆ।
ਹਾਏ, ਕਿੰਨਾ ਗੰਦ ਪਿਆ ਵਾ, ਕਿੱਦਾਂ ਵੇਖ ਖਲਾਰਾ ਪਿਆ ਤੇ ਇਹਨੂੰ ਮੈਂ ਵੀਹ ਵਾਰੀ ਆਖਿਆ ਈ ਸਫਾਈ ਕਰਨੀ। ਅਮਨ,
ਹਾਂਜੀ ਮੰਮੀ।
ਆ ਵੇਖ ਕੀ ਇਹਦਾ ਗੰਦ ਬਣਿਆ ਫਰਿੱਜ ਚ। ਤੈਨੂੰ ਮੈਂ ਕਿੰਨੀ ਵਾਰੀ ਕੱਲ ਦੀ ਕਹਿੰਦੀ ਇਹਨੂੰ ਸਫਾਈ ਕਰ, ਸਫਾਈ ਕਰ।
ਮੰਮੀ, ਮੈਂ ਕਰ ਲੈਨੀ ਆ, ਮੈਨੂੰ ਚੇਤਾ ਭੁੱਲ ਗਿਆ।
ਹੈਂ ਹੈਂ
ਮੈਂ ਹੁਣ ਉੱਧਰ ਵੀ ਝਾੜੂ ਪੋਚੇ ਦਾ ਕੰਮ ਕਰਨ ਡਈ ਆ ਤੇ ਕੰਮ ਵਾਲੀ ਵੀ ਤੁਸੀਂ ਅਹ, ਹਟਾਤੀ ਆ।
ਤੇ ਉਹ ਤੇ- ਅੱਛਾ, ਉਹ ਮੈਂ ਆਪੇ ਹਟਾਈ ਆ। ਹੁਣ ਧੀਏ ਤੂੰ ਆ ਗਈ, ਆਪਣਾ ਕੰਮ ਕਰ, ਤੂੰ ਕਰਨਾ ਕਰਨਾ ਸਾਰਾ ਕੰਮ।
ਤੇ ਮੰਮੀ, ਮੈਂ ਹੁਣ ਡਈ ਤੇ ਆਵਾਂ, ਹੁਣ ਹੌਲੀ ਹੌਲੀ ਆ ਕਰਨਾ।
ਆ ਤੇ ਜੇ ਕੋਈ ਆ ਜੇ ਤੇ ਕੀ ਆਖੇ, ਗੁੜ ਗੁੜ ਦਰਕ ਪਿਆ ਵਿੱਚ ਮੁਸ਼ਕ ਆਉਂਦੀ ਹੈ।
ਮੈਂ ਕਰ ਲੈਨੀ ਆ, ਮੈਂ ਅੰਦਰ ਦੀ ਵੀ ਸਫਾਈ ਦੀ ਆ।
ਆਪਣਾ ਤੂੰ ਟੌਰ ਕੱਢ ਲੈਨੀ ਹੈ ਡੋਲ ਹੀ, ਤੇ ਦਿਮਾਗ ਜਿਹੜਾ ਇਹ ਸਹੀ ਰੱਖਿਆ ਕਰ।
ਆਹ।
ਤੇ ਮੰਮੀ ਸਹੀ ਹੈ, ਮੇਰਾ ਦਿਮਾਗ ਉੱਤੋਂ ਪਰੌਣੇ ਵੀ ਆਉਣ ਡੇ ਆ, ਹੁਣ ਅੰਦਰਾਂ ਦਾ ਵੀ ਤੇ ਕੰਮ ਕਰਨਾ ਹੈ, ਰਸੋਈ ਚੌਂਕੀ 'ਚ ਵੀ ਬਾਅਦ ਚੋਂ ਕਰਨਾ ਸੀ।
ਆਹ ਅੱਛਾ, ਪ੍ਰਾਹੁਣੇ ਕਿਹੜੇ ਆਉਣੇ ਨੇ?
ਮੰਮੀ ਉਹਨਾਂ ਨੇ ਆਉਣਾ ਮੰਮੀ ਕੱਲ ਨੂੰ ਮੈਨੂੰ ਲੈਣ ਵਾਸਤੇ।
ਅੱਛਾ, ਮੇਰੇ ਨਾਲ ਤੇ ਕੋਈ ਸਲਾਹ ਨਹੀਂ ਕੀਤੀ ਤੁਸੀਂ ਵੀ ਕਿੰਨੇ ਆਉਣਾ ਤੇ ਕਿੰਨੇ ਨਹੀਂ ਆਉਣਾ, ਕਿੰਨੇ ਕਿੰਨੇ ਆਉਣਾ ਵਾ।
ਮੰਮੀ ਸਲਾਹ ਤੇ ਮੇਰੇ ਨਾਲ ਵੀ ਨਹੀਂ ਹੋਈ, ਉਹ ਤੇ ਅਚਾਨਕ ਹੀ ਮੈਂ ਫੋਨ ਲਾ ਲਿਆ ਤੇ ਉਹ ਕਹਿੰਦੇ ਵੀ ਕੱਲ ਨੂੰ ਆਉਣਾ ਵਾ ਲੈਣ, ਤੇ ਮੈਂ ਤੁਹਾਡੇ ਨਾਲ ਕੀ ਸਲਾਹ ਕਰਨੀ ਸੀ।
ਇਹਨੂੰ ਫਿਰ ਸਾਫ਼ ਕਰ ਲਾ, ਤੇਰੀ ਮਾਂ ਵਰਗੀ ਝਾਤੀ ਮਾਰੂ ਤੇ ਬੋ ਗੁੜ ਗੁੜ ਆਉਂਦੀ ਆ, ਇਹਨੂੰ ਕਰ ਲਾ ਹੁਣ।
ਕਰ ਲੈਨੀ ਮੰਮੀ, ਜਾਓ ਤੁਸੀਂ ਬਹੋ ਜਾ ਕੇ।
ਇਹਨੂੰ ਇਹ ਨਹੀਂ ਪਤਾ ਕਿ ਮੈਂ ਸਫਾਈ ਕਰਨੀ ਆ, ਉਹਨਾਂ ਨੂੰ ਸੱਦਣ ਦੀ ਪੈ ਗਈ, ਇਹਦੇ ਸਫਾਈ ਕਰਨ ਵਾਲੀ ਗੰਦ ਗੁੜ ਗੁੜ ਆਪਣਾ ਟੌਰ ਕੱਢ ਲੈਂਦੀ ਆ ਤੇ ਘਰ ਘਰ ਵੇਂਦੀ ਨੀ ਗੀ ਸਫਾਈ ਕਰਨੀ ਜਾਂ ਕਿੱਦਾਂ, ਉਹ ਪਤਾ ਹੀ ਮੈਂ ਉਹਨੇ ਆਉਣਾ ਤੇ ਉਹਨੇ ਆਉਣਾ, ਇਹ ਗੰਦ ਪਿਆ ਗੁੜ ਗੁੜ ਕਿਤੇ। ਆਹ।